ਜਿੱਦਾਂ ਉਹ ਨਹੀਂ ਪੀਜੇ ਵਾਲੇ ਕਹਿੰਦੇ ਵੀ 30 ਮਿੰਟਾਂ ਦੇ ਵਿੱਚ ਵਿੱਚ ਆ ਜਾਂਗੇ, ਇਹਨਾਂ ਦਾ ਵੀ ਉਹੀ ਕੰਮ ਆ ਜੀ।
ਇਹ ਵੀ ਆ ਜਾਂਦੇ।
ਕੋਈ ਜੇ ਤਾਂ ਰਿਪੇਅਰ ਹੋਣ ਵਾਲੀ ਕੋਈ ਚੀਜ਼ ਹੈ ਆ, ਠੀਕ ਆ, ਨਹੀਂ ਤਾਂ ਨਾਲ ਦੀ ਨਾਲ ਰਿਪਲੇਸਮੈਂਟ, ਭਾਵੇਂ ਤੁਸੀਂ ਪੀਸ ਹੀ ਬਦਲਾ ਕੇ ਲੈ ਜਾਓ, ਕੋਈ ਚੱਕਰ ਹੀ ਨਹੀਂ।
ਜੀ,
ਕੁਆਲਿਟੀ ਹੀ ਵੇਚ ਰਹੇ ਹਾਂ ਉਸੇ ਵਜ੍ਹਾ, ਹਾਂ ਮਾਰਕੀਟ 'ਚ ਮਹਿੰਗੇ ਆ, ਉਹੀ ਗੱਲ ਆਉਂਦੀ ਹੈ।
ਤੇ ਜਿੱਥੇ ਇੱਕ ਵਗ ਗਿਆ
ਉੱਥੇ ਤਾਂ ਸਾਰਾ ਪਿੰਡ ਹੀ ਗਿਆ ਜੀ ਉਹਦੇ 'ਚ।
ਪੰਜਾਬ ਦੇ ਵਿੱਚ ਵੱਡੇ ਪੱਧਰ ਦੀ ਸਬਸਿਡੀ ਕੱਢੀ ਤੇ ਬਾਰਡਰ ਏਰੀਏ ਦੇ ਉੱਤੇ ਵੀ Maschio ਦੀ ਫੁੱਲ ਮਾਰਕੀਟ ਹੈ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ। ਦੇਖੋ ਤੁਸੀਂ Super Seeder ਵਿਕ ਰਿਹਾ, 40 Super Seeder ਬੁੱਕ ਤੀ, ਬਾਈ ਕੋਲੇ ਮਾਲ ਦੀ ਸ਼ਾਰਟੇਜ ਸੀ, ਬਾਕੀ ਕੱਲ੍ਹ ਨੂੰ ਆ ਜਾਣਗੇ। ਤੇ 20 ਅੱਜ ਦੇ ਰਿਹਾ, ਬਾਕੀ ਹੌਲੀ ਹੌਲੀ ਦੇ ਦੂਗਾ। 20 ਸੁਪਰ ਸੀਡਰਾਂ ਦੀ ਡਿਲੀਵਰੀ, 20 ਦੇ 20 Maschio। ਦੇਖੋ ਤੁਸੀਂ ਇੰਨੀ ਕੁ ਜ਼ਿਆਦਾ ਮੰਗ ਹੈ ਵੀ ਪੰਜਾਬ ਦੇ ਵਿੱਚ ਬਾਰਡਰ ਏਰੀਏ ਫਿਰੋਜ਼ਪੁਰ ਤੇ ਵੀ Maschio ਦੀ ਮੰਗ ਕਿਉਂ ਆ? ਕੁਆਲਿਟੀ ਕਰਕੇ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ Maschio ਦੀ ਚੜ੍ਹਾਈ ਹੋ ਚੁੱਕੀ ਆ। ਆਪਾਂ 2 ਸਾਲਾਂ ਦੇ ਕੰਪਨੀ ਦੇ ਨਾਲ ਜੁੜੇ ਆ ਤੇ ਅੱਜ ਇਹਨਾਂ ਦੀ ਇੰਨੀ ਚੜ੍ਹਾਈ ਆ ਵੀ ਪੰਜਾਬ 'ਚ ਜਿੱਥੇ ਮਰਜ਼ੀ ਬਾਰਡਰ ਤੇ ਖੜ੍ਹੇ ਆ ਅੱਜ ਫਿਰੋਜ਼ਪੁਰ ਸ਼ਹਿਰ ਦੇ ਵਿੱਚ, ਤੇ ਬਾਈ ਹੋਰਾਂ ਨੇ Maschio ਹੀ ਲਿਆ। ਬਾਈ ਕਿਵੇਂ ਲੱਗਿਆ, ਕੀ ਦੇਖ ਕੇ ਲਿਆ?
ਬਾਈ ਜੀ ਬੜਾ ਵਧੀਆ ਪ੍ਰੋਡਕਟ ਹੈ ਜੀ ਇਹਨਾਂ ਦਾ, Maschio ਵਾਲਿਆਂ ਦੇ ਸਾਰੇ ਸੰਦ ਹੀ ਬੜੇ ਵਧੀਆ ਨੇ ਜੀ।
ਠੀਕ ਹੈ। ਤੇ ਜਿਵੇਂ ਸਭ ਤੋਂ ਪਹਿਲਾਂ ਆਪਾਂ ਤੁਸੀਂ ਨਾਗਪਾਲ ਐਗਰੀਕਲਚਰ ਤੋਂ ਲਿਆ, ਕੋਈ ਵੀ ਸੰਦ ਲੈਣਾ ਤਾਂ ਕਾਰ ਲੈਣੀ ਆ, Tractor, ਵੱਖ-ਵੱਖ ਕੰਪਨੀਆਂ ਦੀਆਂ ਟਰਾਈ ਮਾਰਦੇ ਆ, ਇੱਕ ਵਾਰੀ ਦੇਖਿਆ ਉਹ ਉਹਨਾਂ ਤੇ ਇਹਦੇ ਦੇਖਣ 'ਚ ਕੀ ਫਰਕ ਲੱਗਿਆ?
ਤੇ ਫਰਕ ਇਹੀ ਆ ਜੀ, ਸਾਡੇ ਪਿੰਡ ਅੱਗੇ ਵੀ ਇਹਨਾਂ ਨਾਲ ਦੇ 6-7 ਸੰਦ ਗਏ ਹੋਏ ਨੇ ਦੋਸਤਾਂ ਕੋਲ, ਪਿਛਲੇ ਸਾਲ ਗਏ, ਉਦੋਂ ਪਿਛਲੇ ਸਾਲ ਗਏ ਆ।
ਠੀਕ ਹੈ। ਹੂੰ ਹੂੰ
ਪਲੱਸ ਅਸੀਂ ਉਹਨਾਂ ਦੇ ਦੇਖਿਆ ਕਿ ਸਰਵਿਸ ਜਿਹੜੀ ਆ, ਚਲੋ ਕੰਪਨੀ ਆਵੇ ਨਾ ਆਵੇ ਜੀ, ਵੈਸੇ ਤਾਂ Maschio ਦਾ ਵੀ ਪੂਰਾ ਸਟੈਂਡਰਡ ਏ, ਬਾਹਰ ਦੀ ਕੰਪਨੀ ਏ, ਪਰ ਇਹ ਜਿਹੜੇ ਨਾਗਪਾਲ ਵਾਲੇ ਨੇ ਆਪਣੇ ਰਣਜੀਤ ਭਾਜੀ ਹੁਣੀ ਖੜ੍ਹੇ ਨੇ ਇੱਥੇ, ਇਹਨਾਂ ਨੂੰ ਪਤਾ ਲੱਗ ਜਾਵੇ ਸਹੀ ਵੀ ਕੋਈ ਮੰਨ ਲਓ ਕੋਈ ਬ੍ਰੇਕਡਾਊਨ ਆਊ ਜਾਂ ਕੁਛ ਵੀ ਆ, ਉਸੇ ਵੇਲੇ ਆਪਦਾ ਸਟਾਫ ਸਾਰਾ ਕੁਛ ਘੱਲ ਕੇ, ਮਤਲਬ ਜਿੱਦਾਂ ਉਹ ਨਹੀਂ ਪੀਜੇ ਵਾਲੇ ਕਹਿੰਦੇ ਵੀ 30 ਮਿੰਟਾਂ ਦੇ ਵਿੱਚ ਵਿੱਚ ਆ ਜਾਂਗੇ, ਇਹਨਾਂ ਦਾ ਵੀ ਉਹੀ ਕੰਮ ਆ ਜੀ, ਪੀਜੇ ਵਾਲਾ ਹੀ ਆ ਜੀ ਸਮਝ ਲਓ।
ਹੂੰ ਜੀ ਬਿਲਕੁਲ। ਹੂੰ ਜੀ, ਇਹ ਵੀ ਆ ਜਾਂਦੇ। ਠੀਕ ਹੈ।
ਵੀ 15-20 ਮਿੰਟ ਹੋਣ ਸਹੀ ਬਸ ਇੱਥੇ ਕੋਲ ਨੇੜੇ ਤੇੜੇ ਫੋਨ ਮਾਰੋ, ਬੰਦਾ ਪਤਾ ਨਹੀਂ ਕਿੱਥੋਂ ਪੈਦਾ ਕਰਦੇ ਕੀ ਕਰਦੇ ਆ ਤੁਹਾਡਾ ਕਰਕੇ।
ਹੂੰ
2 ਨੰਬਰ 'ਤੇ ਕੋਈ ਜੇ ਤਾਂ ਰਿਪੇਅਰ ਹੋਣ ਵਾਲੀ ਕੋਈ ਚੀਜ਼ ਹੈ ਆ, ਠੀਕ ਆ, ਨਹੀਂ ਤਾਂ ਨਾਲ ਦੀ ਨਾਲ ਰਿਪਲੇਸਮੈਂਟ, ਕੋਈ ਕੰਪਨੀ ਦੀ ਪੁੱਛ ਦੱਸ ਨਹੀਂ, ਕੋਈ ਕੁਛ ਨਹੀਂ, ਪਰਮਾਤਮਾ ਜਾਣੇ ਕੀ ਕਰਦੇ ਨੇ।
ਹੂੰ ਸਿੱਧੀ ਬਦਲ ਕੇ ਦੇ ਦਿੰਦੇ। ਹੂੰ ਹੂੰ
ਮਤਲਬ ਸਾਰਾ ਕੁਛ ਆਪਦੇ ਸਿਰ ਬਸਿਰ, ਨਹੀਂ ਤਾਂ ਹੋਰ ਕੰਪਨੀਆਂ ਕੋਲ, ਸਾਡੇ ਕੋਲ ਅੱਗੇ ਵੀ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਉਹ ਪਹਿਲੋਂ ਆਉਣਗੇ, ਸਾਡਾ ਹੈੱਡ ਆਊਗਾ, ਫਲਾਨਾ ਆਊਗਾ, ਇਹ ਕਰਾਂਗੇ ਉਹ ਕਰਾਂਗੇ।
ਹੂੰ
ਮਤਲਬ ਕੰਪਨੀ ਨੇ ਵੀ ਇਹਨਾਂ ਨੂੰ ਪਾਵਰਾਂ ਇੰਨੀਆਂ ਕੁ ਦਿੱਤੀਆਂ ਕਿ ਪਤਾ ਨਹੀਂ ਆਪ ਹੀ ਇੰਨੀਆਂ ਵਰਤ ਲੈਂਦੇ ਨੇ।
ਜੀ।
ਭਾਵੇਂ ਤੁਸੀਂ ਪੀਸ ਹੀ ਬਦਲਾ ਕੇ ਲੈ ਜਾਓ, ਕੋਈ ਚੱਕਰ ਹੀ ਨਹੀਂ, ਇੱਥੋਂ ਤੱਕ ਵੀ ਆਪਾਂ ਇਹਨਾਂ ਦੇ ਕਹਿ ਸਕਦੇ ਹਾਂ ਜੀ।
ਤੇ ਆਪਾਂ 1,20,000 ਸਬਸਿਡੀ ਤੇ ਲਿਆ ਜੀ, 8 ਫੁੱਟਾ ਪੀਸ।
ਹਾਂਜੀ ਹਾਂਜੀ, 1,20,000 ਸਬਸਿਡੀ ਜੀ। ਹਾਂਜੀ ਹਾਂਜੀ, ਇਹਨਾਂ ਨੇ ਨਾ ਲੜਕਾ ਰੱਖਿਆ ਇੱਥੇ, ਉਹਨੇ ਮਤਲਬ ਮੁੰਡਾ ਬਹੁਤ ਸੋਹਣਾ ਵਾ, ਫਾਈਲਾਂ ਫੂਲਾਂ ਕੋਈ ਉਹ ਨਹੀਂ, ਭੱਜੋ ਦੌੜ, ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਗਾ।
ਹੂੰ ਠੀਕ ਹੈ।
ਉਹ ਆਮ ਤਾਂ ਚਲੋ ਹੋਰ ਕਿਤੇ ਉਹ ਭਰਾ ਲਈਏ, ਕੋਈ 1500 ਦੇ ਦਿਓ, 2000 ਦੇ ਦਿਓ, ਉਹ ਦੇ ਦਿਓ, ਕੁਛ ਨਹੀਂ।
ਇੱਥੋਂ ਹੀ ਫਾਈਲ ਭਰੀ ਸੀ, ਫ੍ਰੀ ਫਾਈਲ ਭਰੀ।
ਮਹਾ ਮਤਲਬ ਇੱਥੇ ਆਓ, ਆਧਾਰ ਕਾਰਡ ਲਿਆਓ ਆਪਦਾ, ਸਾਫ਼ ਸੁਥਰੇ ਕਾਗਜ਼ ਲਿਆਓ ਅਤੇ 10 ਮਿੰਟਾਂ 'ਚ ਤੁਹਾਨੂੰ ਵਿਹਲਾ ਕਰ ਦਿੰਦੇ ਨੇ।
ਹੂੰ ਆਪਾਂ ਕਹਿੰਦੇ ਹੁੰਦੇ ਹੱਥ ਨਾਲ ਡਿਸਕ ਕਿਸੇ ਦੀ ਨਹੀਂ ਘੁੰਮਦੀ, ਇਹਨਾਂ ਦੀ ਘੁੰਮਦੀ ਆ। ਤੇ ਇੱਧਰ 36 30 ਪਿੱਛੇ 8 ਫੁੱਟਾ ਪਾ ਲਿਆ। ਸਤਿ ਸ਼੍ਰੀ ਅਕਾਲ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਆਪਣਾ ਪਿੰਡ ਆ ਜੀ ਕਮਾਲਾ ਮਿੱਡੂ।
ਇਹ ਬਾਰਡਰ ਦੇ ਨੇੜੇ ਆ। ਤੇ ਕਿੱਥੋਂ ਪਤਾ ਲੱਗਿਆ ਸੀ Maschio ਬਾਰੇ?
ਹਾਂਜੀ ਹਾਂਜੀ, ਬਾਰਡਰ ਦਾ ਏਰੀਆ। Maschio ਬਾਰੇ ਜੀ ਆਪਣੇ ਪਿੰਡ ਦੇ ਵਿੱਚ ਅੱਗੇ ਤਿੰਨ ਸੀ Super Seeder ਇਹਨਾਂ ਦੇ ਚੱਲ ਰਹੇ ਜੀ।
ਹੂੰ
ਸਾਨੂੰ ਉਹਨਾਂ ਦਾ ਬਹੁਤ ਵਧੀਆ ਜਿਹੜਾ ਰਿਜ਼ਲਟ ਲੱਗਿਆ ਜੀ ਉਹਨਾਂ ਦਾ।
ਹੂੰ
ਉਸੇ ਦੇ ਮਸਲੇ ਦੇ ਵਿੱਚ ਅਸੀਂ ਅੱਜ ਪਿੰਡ ਦੇ ਵਿੱਚ ਤਿੰਨ Super Seeder ਹੋਰ ਲੈ ਕੇ ਜਾ ਰਹੇ ਹਾਂ ਜੀ।
ਅੱਛਾ, ਤੁਹਾਡੇ ਪਿੰਡ 'ਚ ਹੀ ਤਿੰਨ ਜਾ ਰਹੇ ਨੇ?
ਹਾਂਜੀ, ਸਾਡੇ ਪਿੰਡ ਦੇ ਵਿੱਚ ਹੀ ਤਿੰਨ ਜਾ ਰਹੇ Super Seeder ਹੋਰ।
ਤਿੰਨ ਇਹਨਾਂ ਦੇ ਪਿੰਡ ਜਾ ਰਹੇ ਨੇ, ਬਾਕੀ ਹੋਰ ਜਾ ਰਹੇ ਨੇ। ਤੇ ਦੇਖੋ ਤੁਸੀਂ, ਲਾਈਨਾਂ ਲੱਗੀਆਂ ਪਈਆਂ ਨੇ, ਪੂਰਾ ਕੰਮ ਰੌਣਕੀ ਹੋਇਆ ਪਿਆ। ਅੱਜ ਮੇਲਾ ਲਾਤਾ Maschio ਵਾਲਿਆਂ ਨੇ ਤੇ ਕੰਪਨੀ ਤੋਂ ਵੀ ਪਹੁੰਚੇ ਨੇ ਪੰਜਾਬ ਦੇ ਹੈੱਡ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣੇ ਆ। ਤੇ ਬਾਕੀ ਜਿਹੜਾ ਬਾਈ ਨਾਗਪਾਲ ਦਾ ਕੰਮ ਹੈ, ਇਹ ਸਰਵਿਸ ਬਹੁਤ ਵਧੀਆ ਦਿੰਦੇ ਨੇ, ਤਾਂ ਕਰਕੇ ਸਰਵਿਸ ਕਰਕੇ ਇਹਨਾਂ ਦੇ ਨਾਲ ਲੋਕ ਜੁੜੇ ਹੋਏ ਨੇ। ਤੇ ਬਾਈ ਕਿਹੜਾ ਪਿੰਡ ਹੈ ਆਪਣਾ?
ਮੇਰਾ ਪਿੰਡ ਖਡੂਰ ਵੀਰ ਜੀ।
ਆਪਾਂ ਵੀ Super Seeder ਲਿਆ?
ਹਾਂਜੀ, ਆਪਾਂ ਵੀ Super Seeder.
ਤੇ ਇਹ Super Seeder ਲਿਆ ਬਾਈ ਨੇ ਨੋਵੋ ਦੇ ਪਿੱਛੇ, ਕਿੰਨੇ ਫੁੱਟਾ ਪਾ ਲਿਆ ਬਾਈ?
ਆਪਾਂ ਜੀ 9 ਫੁੱਟਾ ਰੋਟ ਇਧਰ Super Seeder ਹੈ।
ਠੀਕ ਆ, ਨੋਵੋ Tractor ਹੈ ਤੇ 9 ਫੁੱਟ ਹੀ Super Seeder ਲੈ ਲਿਆ।
ਹਾਂਜੀ, 9 ਫੁੱਟਾ।
ਕਿਹੜਾ ਪਿੰਡ ਹੈ ਆਪਣਾ?
ਆਪਾਂ ਵੀ ਪਿੰਡ ਖਡੂਰ।
ਖਡੂਰ ਪਿੰਡ ਹੈ ਬਾਈ ਦਾ।
ਹਾਂਜੀ, ਬਲਾਕ ਮਖੂ।
ਤੇ ਬਾਈ ਕਿਵੇਂ ਲੱਗਿਆ, ਕਿੱਥੋਂ ਪਤਾ ਲੱਗਿਆ ਕੰਪਨੀ ਬਾਰੇ?
ਅਸੀਂ ਪਹਿਲਾਂ ਇਹਦਾ ਰੋਟਾਵੇਟਰ ਵਰਤਿਆ ਸੀ Maschio ਕੰਪਨੀ ਦਾ, ਤੇ ਚਲੋ ਸੋਹਣਾ ਚੱਲਿਆ।
ਠੀਕ ਹੈ। ਹੂੰ।
ਸਾਨੂੰ ਐਂ ਵੀ ਚੱਲ ਭਰੋਸਾ ਵੀ ਇਹਦੇ ਤੇ ਵੀ ਚੱਲ Maschio ਕੰਪਨੀ ਦੇ ਜਿਹੜੇ ਸੰਦ ਆ, ਨਾਲੇ ਬਾਹਰ ਦੀ ਤਕਨੀਕ ਆ, ਤੇ ਵਧੀਆ ਚੱਲੂਗਾ।
ਹੂੰ। ਠੀਕ ਹੈ, ਰੋਟਾਵੇਟਰ ਸੋਹਣਾ ਚੱਲਿਆ ਤੇ ਸਰਵਿਸ ਵਗੈਰਾ ਵਧੀਆ ਮਿਲੀ ਉਹਦੀ?
ਹਾਂਜੀ, ਸਰਵਿਸ ਐਂ ਵੀ ਚੱਲ ਸਾਨੂੰ ਉਹਦੀ ਲੋੜ ਹੀ ਨਹੀਂ ਪਈ।
ਦਿੱਕਤ ਹੀ ਨਹੀਂ ਆਈ?
ਹਾਂ, ਦਿੱਕਤ ਨਹੀਂ ਆਈ ਜੀ।
ਠੀਕ ਹੈ, ਰੋਟਾਵੇਟਰ ਚਲਾਇਆ ਸੀ ਪਹਿਲਾਂ ਤੇ ਪੇਂਟ ਵਗੈਰਾ ਕਿਵੇਂ ਪਿਆ ਉਹਦਾ ਅੱਜ ਵੀ?
ਹਾਂ, ਵਧੀਆ ਪਿਆ ਹੈ। ਬਸ ਚਲੋ ਇਹ ਟਾਈਮ ਹੋ ਗਿਆ ਸੀ, ਵੈਸੇ ਸੇਲ ਕਰਤਾ ਬਾਅਦ ਚ, ਕਿਉਂਕਿ ਐਂ ਵੀ ਚਲੋ ਜਦੋਂ
ਕਿੰਨਾ ਟਾਈਮ ਹੋ ਗਿਆ ਲੈਤੇ ਨੂੰ? ਹੂੰ। ਵੀ ਹੁਣ Super Seeder ਦੀ ਬਣਾ ਲਿਆ ਕਰਾਂਗੇ, ਤਾਂ ਕਰਕੇ ਸੇਲ ਕਰਤਾ।
ਹਾਂਜੀ, ਇਹਦੇ ਬਣਾ ਲਿਆ ਕਰਾਂਗੇ। ਹਾਂਜੀ ਹਾਂਜੀ।
ਠੀਕ ਆ, ਤੇ ਬਾਈ ਨੇ ਅਰਜਨ ਦੇ ਪਿੱਛੇ 9 ਫੁੱਟ ਹੀ ਪਾ ਲਿਆ। ਤੇ ਇਹ ਵੀ ਗੱਲ ਹੈ, ਜਿਵੇਂ ਇਹਨੇ ਸੇਲ ਕੀਤਾ, ਸੇਲ ਵੀ ਜੇ ਕਰਨਾ ਹੋਵੇ ਤੁਸੀਂ ਤਾਂ ਆਪਣੇ ਬਾਇਓ ਚੋਂ ਨੰਬਰ ਚੱਕ ਲਿਓ ਇਹ, ਕਿਉਂਕਿ Maschio ਦੀ ਰੀਸੇਲ ਵੈਲਿਊ ਵੀ ਅੱਜ ਮਾਰਕੀਟ ਦੇ ਵਿੱਚ ਬਹੁਤ ਸਾਰੀਆਂ YouTube ਤੇ ਵੀਡੀਓ ਪੈ ਚੁੱਕੀਆਂ ਨੇ, ਜਿਹਦੇ ਕਰਕੇ ਹਾਈਪ ਬਣ ਗਈ, ਵਿਕਿਆ ਵੀ ਬਹੁਤ ਜ਼ਿਆਦਾ ਆ, ਰੀਸੇਲ ਵੈਲਿਊ ਵੀ ਫੁੱਲ ਹੈ। ਕੱਲ੍ਹ ਨੂੰ ਜੇ ਆਪਾਂ ਸੇਲ ਕਰਕੇ ਨਵਾਂ ਦੁਬਾਰੇ ਹੋਰ ਕੋਈ ਇੰਪਲੀਮੈਂਟ ਲੈਣਾ ਤਾਂ ਇਹਨੂੰ ਭੱਜ ਕੇ ਵਿਕ ਜੂਗਾ ਇਹ, ਕੋਈ ਦਿੱਕਤ ਪਰੇਸ਼ਾਨੀ 1% ਵੀ ਨਹੀਂ ਆਉਣੀ।
ਜੀ।
ਤੇ ਕਿੰਨੇ ਸੁਪਰ ਸੀਡਰਾਂ ਦੀ ਡਿਲੀਵਰੀ ਹੋ ਰਹੀ ਹੈ ਅੱਜ ਜੀ?
ਅੱਜ ਤਕਰੀਬਨ ਆਪਾਂ 20 Super Seeder ਡਿਲੀਵਰ ਕਰਨ ਲੱਗੇ ਹਾਂ ਜੀ।
20 Super Seeder ਇੱਕ ਦਿਨ ਦੇ ਵਿੱਚ?
ਇੱਕੋ ਦਿਨ ਕਰਨ ਲੱਗੇ ਹਾਂ। ਇਹ ਤਾਂ ਸਾਨੂੰ ਕੰਪਨੀ ਤੋਂ ਸਾਡਾ ਮਾਲ ਰਾਹ 'ਚ ਆਉਂਦਾ ਪਿਆ ਜੀ, ਨਹੀਂ ਤੇ ਅੱਜ ਅਸੀਂ ਘੱਟੋ ਘੱਟ 40 Super Seeder ਡਿਲੀਵਰ ਕਰਨੇ ਸੀ।
40 ਕਰਨੇ ਸੀ ਇੰਨੀ ਬੁਕਿੰਗ ਹੈਗੀ ਆ?
ਜੀ। ਇੰਨੀ ਬੁਕਿੰਗ ਹੈਗੀ ਹੈ।
ਲਓ ਜੀ, ਫਿਰੋਜ਼ਪੁਰ ਜ਼ਿਲ੍ਹਾ ਬਾਰਡਰ ਏਰੀਆ ਸਾਰੇ ਹੀ ਮੈਂ ਕਹਿਣਾ Maschio ਨੇ ਕੈਪਚਰ ਕਰ ਲਿਆ। ਸੋ ਬਹੁਤ ਬਹੁਤ ਇਸ ਗੱਲ ਦੀ ਵਧਾਈ ਦਿੰਦੇ ਆ ਜੀ ਤੁਹਾਨੂੰ,
Thank you ਜੀ, thank you. ਤੁਹਾਨੂੰ ਪਤਾ ਹੀ ਹੈ, ਅਸੀਂ ਪਹਿਲਾਂ ਵੀ ਤੁਹਾਡੇ ਨਾਲ ਉਹੀ ਗੱਲਾਂ ਕੀਤੀਆਂ।
ਕਿਉਂਕਿ
ਅੱਜ ਅਸੀਂ ਬਿਲਕੁਲ ਫਿਰੋਜ਼ਪੁਰ ਆਪਣੇ ਇੰਡੀਆ ਪਾਕਿਸਤਾਨ ਦੇ ਬਾਰਡਰ ਤੇ ਖੜੇ ਹਾਂ। ਇੱਥੋਂ ਦੀ ਬਾਰਡਰ ਮੈਨੂੰ ਲੱਗਦਾ ਨਾਗਪਾਲ ਸਾਹਿਬ ਕਿੰਨੀ ਕੁ ਦੂਰ ਹੋਏਗਾ?
5 ਕਿਲੋਮੀਟਰ ਜੀ।
5 ਕਿਲੋਮੀਟਰ ਸਿਰਫ ਬਾਰਡਰ ਰਹਿ ਗਿਆ।
ਕਰੋ ਡਿਸਟੈਂਸ 2-3 ਕਿਲੋਮੀਟਰ ਹੀ ਆ ਜੀ।
ਤੇ ਇੱਥੇ ਅਸੀਂ ਅੱਜ ਬੜਾ ਵਧੀਆ ਉਚੇਚਾ ਉਪਾਅ ਕਰ ਰਹੇ ਹਾਂ ਨਾਗਪਾਲ ਜੀ ਦੀ ਸਪੋਰਟ ਦੇ ਨਾਲ। ਕਾਫੀ ਅੱਛੀ ਡਿਲੀਵਰੀ ਅੱਜ ਅਸੀਂ 20 ਪੀਸ ਕਰ ਰਹੇ ਹਾਂ। ਉਮੀਦ ਹੈ ਇਹੋ ਜਿਹੀ ਦੋ ਤਿੰਨ ਅਸੀਂ ਡਿਲੀਵਰੀਆਂ ਹੋਰ ਕਰਾਂਗੇ।
ਜਿਵੇਂ 40 ਬੁੱਕ ਨੇ ਵੀ ਜਿੰਨੀ ਸਬਸਿਡੀ ਆਈ ਤੀ, ਮੈਨੂੰ ਲੱਗਦਾ ਅੱਧ ਤੋਂ ਵੱਧ Maschio ਨੇ ਕੈਪਚਰ ਕਰ ਲਿਆ।
ਅਸੀਂ ਕੋਸ਼ਿਸ਼ ਪੂਰੀ ਹੈ ਕਿ ਆਪਣੀ ਜ਼ਿਆਦਾ ਤੋਂ ਜ਼ਿਆਦਾ ਮਾਰਕੀਟ ਸ਼ੇਅਰ ਬਣਾਵਾਂਗੇ, ਜ਼ਿਮੀਂਦਾਰਾਂ ਨੂੰ ਵੱਧ ਤੋਂ ਵੱਧ ਅਸੀਂ ਆਪਣੇ ਮਸ਼ੀਨ ਪ੍ਰੋਵਾਈਡ ਕਰ ਸਕੀਏ।
ਜੀ।
ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਕੁਆਲਿਟੀ ਕੀ ਚੀਜ਼ ਹੈ।
ਜੀ,
ਕੁਆਲਿਟੀ ਹੀ ਵੇਚ ਰਹੇ ਹਾਂ ਉਸੇ ਵਜ੍ਹਾ। ਹਾਂ, ਮਾਰਕੀਟ 'ਚ ਮਹਿੰਗੇ ਆ, ਉਹੀ ਗੱਲ ਆਉਂਦੀ ਹੈ, ਬਟ ਕੁਆਲਿਟੀ ਕਰਕੇ ਹੀ ਅਸੀਂ ਅੱਗੇ ਵਧੇ ਹੋਏ ਹਾਂ।
ਠੀਕ ਹੈ, ਰੇਟ ਹੈਗਾ 10-20 ਹਜ਼ਾਰ ਦਾ ਫਰਕ ਨਾ ਦੇਖੋ, ਕੁਆਲਿਟੀ ਦੇਖੋ।
ਬਿਲਕੁਲ।
ਨਾ ਪੇਂਟ ਰਲੇ, ਨਾ ਡਿਸਕ ਰਲੇ, ਨਾ ਬਲੇਡ ਰਲੇ, ਨਟ ਨਟ ਤੋਂ ਲੈ ਕੇ ਫੁੱਲ ਬਾਡੀ ਤੱਕ ਦਾ ਹਰੇਕ ਚੀਜ਼ ਦਾ ਫਰਕ ਤੁਹਾਨੂੰ ਦੇਖਣ ਨੂੰ ਮਿਲੂਗਾ। ਜਿਹੜੀ 1,20,000 ਰੁਪਇਆ ਸਬਸਿਡੀ ਆਈ ਹੈ, ਕਿਉਂਕਿ ਬਹੁਤ ਔਖੀ ਨਿਕਲਦੀ ਆ ਸਬਸਿਡੀ, ਬਹੁਤ ਸ਼ਰਤਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ ਤੇ ਇੱਕ ਵਾਰੀ ਲੈ ਕੇ 5 ਸਾਲ ਦੁਬਾਰੇ ਮਿਲਦੀ ਵੀ ਨਹੀਂ ਹੈਗੀ। ਤਾਂ ਕਰਕੇ ਉਹ ਸਬਸਿਡੀ ਨੂੰ ਆਪਾਂ ਸਹੀ ਪਾਸੇ ਲਾਈਏ, ਵਧੀਆ ਬ੍ਰਾਂਡਡ ਚੀਜ਼ ਲਈਏ। ਤੁਸੀਂ ਦੇਖੋ Maschio ਪੇਂਟ ਕੁਆਲਿਟੀ ਜਾਂ ਹੋਰ ਵੀ, ਆਪਾਂ ਕੋਈ ਲੋਕਲ ਇਹੋ ਜਿਹੀ ਕੰਪਨੀ ਦਾ ਇੰਪਲੀਮੈਂਟ ਨਾ ਲਈਏ ਵੀ ਜਿਹਨੂੰ ਲੈ ਕੇ ਆਪਾਂ ਨੂੰ ਬਾਅਦ ਚ ਪਛਤਾਉਣਾ ਪਵੇ। ਕੋਈ ਵੀ ਲਓ ਪਰ ਵਧੀਆ ਲਓ ਵੀ ਹਾਂ ਜਿਹਦਾ ਪਤਾ ਲੱਗੇ। ਦੇਖੋ ਇੰਨੇ ਜ਼ਿਆਦਾ Tractor, ਫਾਰਮਰਾਂ ਦੇ ਵਿੱਚ ਕਾਫੀ ਉਤਸ਼ਾਹ ਤੇ ਇਹਨਾਂ ਨੂੰ ਜੇ ਵਧੀਆ ਚੰਗਾ ਲੱਗਦਾ ਤਾਂਹੀਓ ਲੈਂਦੇ ਨੇ। ਤੇ ਕੀ ਹਾਲ ਹੈ ਬਾਈ?
ਵਧੀਆ ਵੀਰ ਜੀ।
ਤੇ ਕਿਵੇਂ ਲੱਗਦਾ Maschio ਤੁਹਾਨੂੰ?
Maschio ਬਈ ਵਧੀਆ ਟੌਪ ਦੀ ਕੰਪਨੀ ਆ। Tractor
ਕਿੱਥੋਂ ਪਤਾ ਲੱਗਿਆ ਕੰਪਨੀ ਬਾਰੇ?
ਇਹ ਕੰਪਨੀ ਦਾ ਆਪਣੇ ਕੋਲ ਪਹਿਲਾਂ ਵੀ ਇੰਪਲੀਮੈਂਟ ਹੈਗੇ ਆ।
ਠੀਕ ਹੈ,
ਵਧੀਆ ਚੱਲਦੇ ਆ Tractor, ਔਖਾ ਨਹੀਂ ਹੁੰਦਾ ਇਹਨਾਂ ਨਾਲ।
ਠੀਕ ਹੈ, Tractor ਔਖਾ ਨਹੀਂ ਹੁੰਦਾ, ਵਧੀਆ ਚੱਲਦੇ ਆ। ਤਾਂ ਕਰਕੇ ਦੁਬਾਰੇ ਬਾਈ ਨੇ 855 ਦੇ ਪਿੱਛੇ 8 ਫੁੱਟਾ Super Seeder Maschio ਦਾ ਲੈ ਲਿਆ। ਤੇ ਜਿੰਨੇ ਵੀ Super Seeder ਜਾ ਰਿਹਾ ਜ਼ਿਆਦਾਤਰ 8 ਫੁੱਟ ਆ। ਤੇ ਕੰਪਨੀ ਇਸ ਚੀਜ਼ ਦਾ ਵੀ ਬਹੁਤ ਖਿਆਲ ਰੱਖਦੀ ਹੈ ਜੀ, ਜਿਵੇਂ ਧੁੱਪ ਹੈ ਅੱਜ ਗਰਮੀ ਕਾਰਨ, ਤੇ ਛਤਰੀਆਂ ਵੀ ਵੰਡਦੀਆਂ ਨਾਲ ਫਾਰਮਰਾਂ ਨੂੰ। ਕੀ ਖਿਆਲ ਹੈ ਜੀ?
ਦੇਖੋ ਜੀ, ਜ਼ਿਮੀਂਦਾਰਾਂ ਦਾ ਧਿਆਨ ਰੱਖਦੇ ਹੋਏ ਛਤਰੀਆਂ ਦੀ ਤਾਂ ਲੋੜ ਸੀਗੀ।
ਜੀ।
ਹਾਂ, ਇਹ ਅਸੀਂ ਮੰਨਿਆ ਵੀ ਸਾਨੂੰ 2-4 ਮਿੰਟ ਜ਼ਿਮੀਂਦਾਰਾਂ ਨੂੰ ਖੜਵਾਉਣਾ ਪਿਆ ਛਤਰੀਆਂ ਦੀ ਵੇਟ ਕਰਵਾਉਣ ਦੇ ਲਈ।
ਠੀਕ ਹੈ
ਹਾਂ ਠੀਕ ਹੈ, ਸਾਡੇ ਵੱਲ ਇੱਕ ਛੋਟਾ ਜਿਹਾ ਤੋਹਫਾ ਹੈ ਜ਼ਿਮੀਂਦਾਰਾਂ ਦੇ ਲਈ, ਨਾਲ ਸਾਡੀ ਪ੍ਰਮੋਸ਼ਨ ਵੀ ਹੈ।
ਜੀ, ਪ੍ਰਮੋਸ਼ਨ ਵੀ ਹੈ। ਤੇ ਸਭ ਤੋਂ ਪਹਿਲਾਂ ਰਣਜੀਤ ਸਿੰਘ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ, ਇੰਨਾ ਵੱਡਾ ਮੈਗਾ ਡਿਲੀਵਰੀ ਇਵੈਂਟ ਕਰਵਾਇਆ ਤੁਸੀਂ ਆਪਣੀ ਡੀਲਰਸ਼ਿਪ ਤੇ।
ਧੰਨਵਾਦ ਤੁਹਾਡਾ ਵੀ ਜੀ।
ਤੇ ਕਿੰਨੇ Super Seeder ਦਿੱਤੇ ਜੀ
ਅੱਜ ਆਪਾਂ ਤਕਰੀਬਨ 20 ਪੀਸ ਦੇ ਆਪਾਂ ਅਕੋਰਡਿੰਗ ਡਿਲੀਵਰੀ ਕੀਤੀ ਹੈ ਜੀ।
ਸਾਰੇ ਸਬਸਿਡੀਆਂ ਤੇ?
ਸਾਰੇ ਸਬਸਿਡੀ।
20 ਪੀਸ ਡਿਲੀਵਰ ਕਰਤੇ। ਤੇ ਕਿੰਨੀ ਬੁਕਿੰਗ ਸੀ ਆਪਣੇ ਕੋਲੇ?
ਦੇਖੋ ਅੱਜ ਦੀ ਜਿਹੜੇ 45 ਬੁਕਿੰਗ ਸੀ ਜੀ।
45 ਪੀਸ ਬੁੱਕ ਸੀ।
ਹਾਂਜੀ, ਉਹ ਤਾਂ ਗੱਡੀਆਂ ਮੇਰੀਆਂ ਅੱਜ ਲੇਟ ਹੋ ਗਈਆਂ, ਤਾਂ ਕਰਕੇ ਬਿੱਲ ਨਹੀਂ ਕੱਟੇ ਗਏ ਉਹਨਾਂ ਦੇ, ਤਾਂ ਕਰਕੇ ਰਹਿ ਗਏ ਜੀ ਉਹ।
ਠੀਕ ਹੈ। ਠੀਕ ਹੈ, ਵੀ ਮਤਲਬ ਸਟਾਕ ਆਉਣ ਕਣੀਓ ਲੇਟ ਹੋ ਗਿਆ ਥੋੜ੍ਹਾ ਜਿਹਾ ਜੀ।
ਹਾਂਜੀ ਬਿਲਕੁਲ।
ਤੇ ਜਿਵੇਂ ਇੰਨਾ ਫਾਰਮਰਸ ਦਾ ਤੁਹਾਨੂੰ ਰਿਸਪੌਂਸ ਮਿਲ ਰਿਹਾ, ਕਿੰਨੇ ਸਾਲਾਂ ਤੋਂ ਜੁੜੇ ਆਪਾਂ ਕੰਪਨੀ ਨਾਲ?
ਤਕਰੀਬਨ ਮੈਂ 17 ਤੋਂ ਜੁੜਿਆ ਜੀ, 2017 ਤੋਂ ਜੀ।
2017 ਤੋਂ।
ਹਾਂਜੀ, 7 ਸਾਲ ਹੋ ਗਏ ਚੱਲੇ ਨੇ ਜੀ।
ਠੀਕ ਹੈ। ਤੇ 2017 ਦੇ ਵਿੱਚ ਵੀ ਤੁਸੀਂ ਡੀਲਰ ਸੀ, ਉਦੋਂ ਕੰਪਨੀ ਨਵੀਂ ਸੀ, ਉਦੋਂ ਤੇ ਅੱਜ ਦੇ ਵਿੱਚ ਕੀ ਫਰਕ ਪਿਆ ਲੋਕਾਂ ਦਾ ਨਜ਼ਰੀਆ Maschio ਪ੍ਰਤੀ, ਆਪਣੇ ਫਾਰਮਰਸ ਦਾ?
ਜੀ ਸਰ। ਫਾਰਮਰਸ ਦਾ, ਜ਼ਿਮੀਂਦਾਰ ਦਾ ਸਾਡੇ ਵਾਸਤੇ ਜੀ ਜਿਹੜਾ ਅਜੇ ਤੱਕ ਸਾਡੇ ਕੋਲ ਕੋਈ ਰੋਟਾਵੇਟਰ ਜਾਂ ਕੋਈ Super Seeder ਜਾਂ ਮਲਚਰ, ਇਹ ਇਵਨ ਕਿ ਬੇਲਰ ਵੀ ਜਦ ਲੈ ਗਿਆ, ਉਹਨੇ ਇਹ ਨਹੀਂ ਕਿਹਾ ਵੀ ਮੈਂ ਗਲਤੀ ਕੀਤੀ ਹੈ।
ਜੀ, ਠੀਕ ਹੈ।
ਉਹਨੇ ਕਿਹਾ ਠੀਕ ਹੈ, ਕੰਪਨੀ ਵਧੀਆ, ਵਧੀਆ ਰਿਸਪੌਂਸ ਹੈ, ਕੋਈ ਅਜੇ ਤੱਕ ਪਛਤਾਇਆ ਨਹੀਂ ਗਾ।
ਲੈ ਕੇ ਪਛਤਾਇਆ ਨਹੀਂ ਕਿਸੇ ਨੇ। ਠੀਕ ਹੈ, ਉਹਨੂੰ ਲੈ ਕੇ ਵਧੀਆ ਫੀਲ ਹੋਇਆ ਵੀ ਹਾਂ ਆਪਾਂ ਵਾਕਈ ਇੱਕ ਚੰਗੀ ਚੀਜ਼ ਤੇ।
ਤਕਰੀਬਨ ਮੈਂ ਇੱਦੋਂ 17 ਤੋਂ ਲੈ ਕੇ ਹੁਣ ਤੱਕ ਜੀ 800-900 ਰੋਟਾਵੇਟਰ ਵੇਚ ਚੁੱਕਾ ਜੀ।
ਠੀਕ ਹੈ।
ਈਵਨ ਇੱਕ ਰੋਟਾਵੇਟਰ ਨਹੀਂ ਮੇਰੇ ਕੋਲ ਆਇਆ ਵੀ ਜਿਹੜਾ ਕੋਈ ਵੀ ਮੈਂ ਭਾਈ ਚੰਗਾ ਲੱਗਾ ਮੈਂ ਵਾਪਸ ਕਰ ਲੱਗਾ।
ਇੱਕ ਨੇ
ਇੱਕ ਵੀ ਵਾਪਸ ਦੇ ਨਹੀਂ ਆਇਆ, ਇੱਕ ਵੀ, ਇੱਕ ਪੀਸ।
ਠੀਕ ਹੈ। ਤੇ ਜਿੱਥੇ ਇੱਕ ਵਗ ਗਿਆ?
ਉੱਥੇ ਤਾਂ ਸਾਰਾ ਪਿੰਡ ਹੀ ਗਿਆ ਜੀ ਉਹਦੇ 'ਚ।
ਠੀਕ ਹੈ, ਜਿੱਥੇ ਇੱਕ ਵਗ ਗਿਆ ਉਹ ਸਾਰਾ ਪਿੰਡ ਹੀ ਕਹਿੰਦਾ ਵੀ Maschio ਦਿਓ।
ਜਾਂ ਹਾਂ, ਈਵਨ ਕਿ ਅੱਜ ਦੀ ਡੇਟ 'ਚ ਵੀ ਜਿਹੜਾ ਸਾਡੇ Maschio ਦਾ Super Seeder ਹੈ, ਤਕਰੀਬਨ ਆਮ ਕੰਪਨੀ ਨਾਲੋਂ 40,000 ਰੁਪਇਆ ਮਹਿੰਗਾ ਜੀ।
ਬਿਲਕੁਲ ਹੈਗਾ, ਕੋਈ ਸ਼ੱਕ ਨਹੀਂ।
ਹਾਂਜੀ, ਤਾਂ ਵੀ ਜਾਂ ਕਸਟਮਰ ਹੈ ਉਹ ਕਹਿੰਦਾ ਵੀ ਅਸੀਂ ਲੈਣੀ ਹੈ, ਕੁਆਲਿਟੀ ਹੈ।
ਲੈਣੀ Maschio। ਫਿਰੋਜ਼ਪੁਰ ਸ਼ਹਿਰ ਦੇ ਵਿੱਚ ਕਿੱਥੇ ਜਿਹਾ ਡੀਲਰਸ਼ਿਪ, ਥੋੜ੍ਹਾ ਜਿਹਾ ਐਡਰੈਸ ਦੱਸ ਦਈਏ।
ਇਹ ਆਪਣੀ ਬਾਜਵਾ ਜੀ ਡੀਲਰਸ਼ਿਪ ਜਿਹੜੀ ਨਾ ਫਿਰੋਜ਼ਪੁਰ ਤੋਂ ਮੱਲਾਂ ਵਾਲਾ ਰੋਡ ਪੈਂਦੀ ਹੈ ਜੀ, ਮੱਖੂ ਰੋਡ। ਫਿਰੋਜ਼ਪੁਰ ਤੋਂ 4.5 ਕਿਲੋਮੀਟਰ 'ਤੇ ਆ, ਨਾਲ ਹੀ ਪੰਪ ਹੈ ਆਪਣਾ ਜੀ, ਪੰਪ ਦੇ ਨਾਲ ਹੀ ਆਪਣੀ ਡੀਲਰਸ਼ਿਪ ਹੈ ਜੀ,
ਠੀਕ ਹੈ, HP ਦੇ ਪੰਪ ਦੇ ਬਿਲਕੁਲ ਨਾਲ ਹੈ ਜੀ।
ਨਾਲ ਨਾਲ ਹੈ ਜੀ। ਹਾਂਜੀ,
ਤੇ at the end of the video ਕੀ ਕਹਿਣਾ ਚਾਹੋਗੇ ਜੀ ਫਾਰਮਰਸ ਨੂੰ?
ਮੈਂ ਇਹੀ ਕਹਿਣਾ ਚਾਹਾਂਗਾ ਵੀ ਜਿਹੜੇ ਉਹ ਤੁਸੀਂ Maschio ਕੰਪਨੀ ਜੁੜੋ, ਕੁਆਲਿਟੀ ਟੌਪ ਕਲਾਸ ਹੈ ਜੀ।
ਜੀ।
ਅਤੇ ਜੇ ਤੁਸੀਂ ਟਾਈਮ ਨਾਲ ਬੁਕਿੰਗ ਕਰਾਓਗੇ ਤਾਂ ਹੀ ਅਸੀਂ ਤੁਹਾਨੂੰ ਦੇ ਪਾਵਾਂਗੇ, ਨਹੀਂ ਤਾਂ ਕਿਉਂਕਿ ਸਾਡਾ ਜਿਹੜਾ ਕੰਪਨੀ ਦਾ ਮਾਲ ਪੂਨੇ ਤੋਂ ਆਉਣਾ ਹੈ, ਇੱਕ ਡਿਲੀਵਰੀ ਆਉਣ ਵਾਸਤੇ ਘੱਟੋ ਘੱਟ ਤੁਹਾਨੂੰ 8 ਤੋਂ 9 ਦਿਨ ਚਾਹੀਦੇ ਨੇ।
ਦੇ ਪਾਵਾਂਗੇ ਜੀ।
ਜੇ ਕੋਈ ਸਾਡੇ ਕੋਲ ਬੁਕਿੰਗ ਆਉਣਗੀਆਂ, ਅਸੀਂ ਉਸ ਥਾਂ 'ਤੇ 8-9 ਦਿਨ ਪਹਿਲਾਂ ਕੰਪਨੀ ਨੂੰ ਰਿਕੁਐਸਟ ਕਰਾਂਗੇ, ਔਡਰ ਪਾਵਾਂਗੇ, ਤਾਂ ਹੀ ਸਾਡੇ ਕੋਲ ਮਾਲ ਆਵੇਗਾ।
ਆਰਡਰ ਲਾਉਣਾ ਜੀ।
ਅਤੇ ਹੁਣ ਸਬਸਿਡੀ ਮਿਲੀਆਂ, ਅਸੀਂ ਜ਼ਿਮੀਂਦਾਰ ਭਰਾਵਾਂ ਨੂੰ ਕਹਾਂਗੇ ਵੱਧ ਤੋਂ ਵੱਧ ਤੁਸੀਂ Maschio ਜੁੜੋ ਜੀ ਅਤੇ ਮੌਕੇ ਦਾ ਲਾਭ ਉਠਾਓ ਜੀ।
ਜੀ ਜੀ। ਸੋ ਬਹੁਤ ਬਹੁਤ ਧੰਨਵਾਦ ਜੀ,
ਧੰਨਵਾਦ ਤੁਹਾਡਾ ਬਾਜਵਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਮਿਹਰਬਾਨੀ।